ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਬੱਧਨੀ ਕਲਾਂ ਪਿੰਡ, ਤੇ ਇਸ ਪਿੰਡ ਦੇ ਵਿੱਚੋਂ ਵੀਡੀਓ ਤੁਹਾਨੂੰ ਦਿਖਾਉਣਾ ਰਹਿਣਾ ਵਾ ਮਨਿੱਤ। ਹੁਣ ਥੋੜਾ ਜਿਹਾ ਗੈਪ ਪੈ ਗਿਆ ਸੀ, ਉਹ ਵੀ ਕੋਈ ਫੰਕਸ਼ਨ ਦੇ ਕਾਰਨ ਸੀ ਮਿੱਤਰੋ, ਤੇ ਹੁਣ ਰੈਗੂਲਰ ਫਿਰ ਵੀਡੀਓ ਇਸ ਘਰ ਦੇ ਵਿੱਚੋਂ ਆਉਂਦੀਆਂ ਰਹਿਣਗੀਆਂ। ਅੱਜ ਫਿਰ ਤੁਹਾਡੇ ਲਈ ਤੋਕੜਾ ਮਈਆਂ ਦਾ ਖਜ਼ਾਨਾ ਲੈ ਕੇ ਆਏ ਆ। ਇੱਕ ਦੁੱਧੋਂ ਡਰਾਈ ਨੀਲੀ ਰਾਵੀ ਦੀ ਮੈਂ ਹੋਊਗੀ, ਦੋ ਮਈਆਂ ਕੱਲੀਆਂ ਤੋਕੜਾ ਹੋਣਗੀਆਂ ਤੇ ਇੱਕ ਹੋਊਗੀ ਗਾਂ। ਮਿੱਤਰੋ ਟੋਟਲ ਜਾਨਵਰ ਹੋਣਗੇ ਚਾਰ, ਚਾਰਾਂ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਆਪਾਂ, ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਵੀਰੇ ਵਧੀਆ ਵੀਰੇ।
ਅੱਛਾ, ਨੀਲੀ ਰਾਵੀ ਦੀ ਮਾਈ ਤੋਂ ਦੱਸੀ ਬਾਈ ਕੀ ਡਿਟੇਲ ਆ ਵੀਰੇ?
ਵੀਰੇ ਸੱਤਾਂ ਮਹੀਨਿਆਂ ਦੀ ਗੱਭਣ ਆ ਝੋਟੀ।
ਦੁੱਧੋਂ ਡਰਾਈ ਆ ਵੀਰੇ?
ਹਾਂਜੀ ਵੀਰੇ, ਦੁੱਧੋਂ ਡਰਾਈ ਆ।
ਠੀਕ ਆ, ਥਣ ਥੁਣ ਪਾਸ ਓਕੇ ਆ?
ਹਾਂ ਵੀਰੇ, ਆਪਾਂ ਪਾਸ ਕਰਕੇ ਲੈ ਕੇ ਲੈ ਕੇ ਜਾਵੇ ਅਗਲਾ ਪਾਸ ਕਰਕੇ।
ਠੀਕ ਆ ਵੀਰੇ, ਸੱਤਵਾਂ ਮਹੀਨਾ ਕੰਪਲੀਟ ਆ ਜਾਂ ਥੋੜੇ ਬਹੁਤੇ ਦਿਨ ਉੱਧਰ ਉੱਧਰ ਹੈਗੇ ਆ?
ਹਾਂ ਕੰਪਲੀਟ ਆ ਵੀਰੇ ਸੌ ਪਰਸੈਂਟ, ਬਾਕੀ ਪੁੱਛ ਦਿਆਂਗੇ ਆਪਾਂ ਉਹਨਾਂ ਨੂੰ।
ਠੀਕ ਆ ਬਾਈ, ਚੈੱਕ ਕਰਵਾ ਕੇ ਦੇ ਦਿਓ ਵੀਰੇ।
ਹਾਂਜੀ ਵੀਰੇ, ਚੈੱਕ ਕਰਾ ਕੇ ਦੇ ਦਿਆਂਗੇ।
ਠੀਕ ਆ ਬਾਈ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਵੀਰੇ ਅਠਵੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ।
ਅਠਵੰਜਾ ਹਜ਼ਾਰ ਦੀ ਦੇ ਦਿਆਂਗੇ, ਮਾਨਤਾ ਇਹਦੇ ਵਿੱਚ।
ਹਾਂਜੀ ਵੀਰੇ ਕਰ ਦਿਆਂਗੇ।
ਠੀਕ ਆ, ਕੱਢੀ ਬਾਹਰ ਨੂੰ ਵੀਰੇ, ਤੋਰੀ ਮੜਾ।
ਡਰਦੀ ਆ ਥੋੜੀ ਜਿਹੀ ਵੀਰੇ।
ਚਲੋ ਰਹਿਣ ਦੋ ਫਿਰ।
ਹਾਂਜੀ
ਠੀਕ ਆ। ਅੱਛਾ, ਦੋ ਨੰਬਰ ਤੇ ਜਿਹੜੀ ਮੈਂ ਆ ਵੀਰੇ?
ਇਹ ਵੀਰੇ ਕੱਲ ਦੀ ਡੋਕਾ ਕਰਦੀ ਸੀ, ਪਰਸੋਂ ਦੀ।
ਠੀਕ ਆ ਬਾਈ।
ਦੁੱਧ ਤਾਂ ਸੀਗਾ ਛੇ ਤੋਂ ਬਾਹਰ ਹੀ, ਯਾਨੀ ਕਿ ਹੁਣ ਛੇ ਸਾਢੇ ਪੰਜ ਕਿਲੋ ਦੁੱਧ ਖੁੱਲਾ।
ਠੀਕ ਆ, ਹੁਣ ਤਿਆਰੀ ਦੇ ਵਿੱਚ। ਠੀਕ ਆ, ਤੇ ਚਵਾਈ ਕਿਵੇਂ ਲੱਗੀ ਆ ਵੀਰੇ?
ਹਾਂਜੀ ਵੀਰੇ, ਚਵਾਈ ਇੱਕ ਨੰਬਰ ਆ, ਪਹਾੜੇ ਤੇ ਮਿਲਦੀ ਆ ਵੀਰੇ ਮੈਂ।
ਦੋਵੇਂ ਟਾਈਮ ਹੀ ਹੈ।
ਹਾਂਜੀ ਵੀਰੇ, ਇਹਦਾ ਵੀਰੇ ਮੁੱਲ ਭਲਾ ਚਾਲੀ ਕਰਾ ਲਾ, ਅਠੱਤੀ ਹਜ਼ਾਰ ਦੀ ਮੈਂ ਦੇ ਦਿਆਂਗੇ।
ਠੀਕ ਆ ਵੀਰੇ, ਇਹਦਾ ਰੇਟ ਬਾਈ? ਓਕੇ, ਠੀਕ ਆ ਯਾਰ ਫਿਰ ਤਾਂ। ਲੈ ਮਿੱਤਰੋ, ਦੁੱਧ ਛੇ ਕਿਲੋ, ਸਾਢੇ ਪੰਜ ਛੇ ਕਿਲੋ, ਹੀਟ ਦੇ ਵਿੱਚ ਆਈ ਹੋਈ ਆ ਵੀਰੇ?
ਨਹੀਂ ਵੀਰੇ, ਡੋਕੇ ਕਰਦੀ ਆ, ਆਊਗੀ ਵੀਰੇ।
ਡੋਕੇ ਕਰਦੀ। ਠੀਕ ਹੈ, ਬਣੀ ਤਾਂ ਨਹੀਂ ਹਜੇ?
ਨਹੀਂ ਬਣੀ ਨਹੀਂ ਵੀਰੇ ਹਜੇ।
ਠੀਕ ਆ ਵੀਰੇ। ਲੈ ਵੀ ਲੇਵਾ ਲੂਵਾ ਖੁੱਲਾ ਹਨਾ ਬਾਈ, ਚਵਾ ਚੰਗਾ ਹੋਣਾ।
ਹਾਂਜੀ ਵੀਰੇ, ਬਹੁਤ ਚੰਗੀ ਚਵਾਈ ਲੱਗੀ ਆ ਵੀਰੇ,
ਲਿਆ ਵੀਰੇ। ਲੈ ਮਿੱਤਰੋ, ਚਾਲੀ ਹਜ਼ਾਰ ਮੁੱਲ, ਅਠੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਮੈਂ ਚੰਗੀ ਆ, ਦੇਖ ਸਕਦੇ ਕਰਮਾਂ ਵਾਲੀ ਤੁਸੀਂ। ਹੂੰ
ਬਹੁਤ ਠੰਡੀ ਸੀਲ ਹੈ ਵੀਰੇ, ਪੂਰੀ ਧਾਰ ਤੇ ਮਿਲਦੀ ਐ।
ਹੂੰ ਨਹੀਂ ਠੀਕ ਆ ਵੀਰੇ, ਓਕੇ ਆ। ਠੀਕ ਆ ਵੀਰੇ, ਤੇ ਇਹ ਹੋ ਗਈ ਦੋ ਨੰਬਰ ਤੇ। ਤਿੰਨ ਨੰਬਰ ਮੈਂ ਜਿਹੜੀ ਵੀਰੇ?
ਇਹ ਵੀਰੇ ਕੱਲ ਆਈ ਆ, ਮੈਨੇ ਜੀ ਨਹੀਂ ਲਾਇਆ ਆਪਣੇ ਕੋਲੇ, ਤੇ ਦੁੱਧ ਸੀਗਾ ਉੱਥੇ ਦਾ ਪੰਜ ਕਿਲੋ, ਤੇ ਆਪਾਂ ਦਾ ਧਾਰਾ ਮਰ ਗਿਆ, ਯਾਨੀ ਕਿ ਤਿੰਨ ਸਾਢੇ ਤਿੰਨ ਕਿਲੋ ਦੁੱਧ ਹੁਣ ਹੈਗਾ।
ਹੂੰ ਠੀਕ ਆ, ਹੁਣ ਇਸ ਟਾਈਮ ਹੈ।
ਹਾਂਜੀ ਵੀਰੇ।
ਚੋਲੀ ਵੀਰੇ ਘਰੇ ਆ ਕੇ ਮਿਲੀ ਕਿਵੇਂ ਆ ਵੀਰੇ?
ਹਾਂ ਵੀਰੇ, ਚੋਲੀ ਆਪਾਂ ਕੱਲ ਆਪਣੇ ਕੋਲ ਦਾ ਟੀਕਾ ਲਵਾਇਆ ਵੀਰੇ ਕੇਰਾ।
ਠੀਕ ਆ ਵੀਰੇ, ਉੱਥੇ ਪਹਾੜੇ ਤੇ ਹੀ ਸੀ ਵੀਰੇ?
ਹਾਂਜੀ ਵੀਰੇ, ਇਹ ਆਪਾਂ ਦੇ ਦਿਆਂਗੇ ਤੇਤੀ ਹਜ਼ਾਰ ਦੀ ਮੈਂ ਵੀਰੇ।
ਠੀਕ ਹੈ, ਇਹਦਾ ਰੇਟ ਬਾਈ? ਤੇਤੀ ਹਜ਼ਾਰ ਦੀ, ਮਾਨਤਾ ਨਹੀਂ ਇਹਦੇ ਵਿੱਚੋਂ ਵੀਰੇ?
ਹਾਂ ਵੀਰੇ ਕਰ ਦਿਆਂਗੇ।
ਠੀਕ ਹੈ। ਲੈ ਮਿੱਤਰੋ, ਤੇਤੀ ਹਜ਼ਾਰ ਦੀ ਇਹ ਮੈਂ ਮਿਲ ਜੂਗੀ। ਭਾਅ ਛੋਟੇ ਛੋਟੇ ਆ ਜਾਵਾਂ, ਗੱਲ ਐ ਵੀ ਮੰਨ ਲਾ ਵੀ ਕਈ ਵਾਰੀ ਵਿਚਾਰਾ ਕਈ ਭਰਾ ਸੁਪਨਾ ਹੀ ਲਈ ਬੈਠਾ ਹੁੰਦਾ ਮੱਝ ਲੈਣ ਦਾ, ਉਹਦੇ ਲਈ ਵੀ ਇਹ ਚੰਗੀ ਚੀਜ਼ ਆ, ਕਿਉਂਕਿ ਤਿੰਨ ਕਿਲੋ ਦੁੱਧ ਇਹਨੇ ਪੰਜ ਕਿਲੋ ਹੀ ਦੇਣ ਲੱਗ ਪੈਣਾ। ਚਵਾਈ ਚਵਾਈ ਚੰਗੀ ਹੋਣੀ ਆ ਨਾ ਵੀਰੇ?
ਬਹੁਤ ਚੰਗੀ ਚਵਾਈ ਆ ਵੀਰੇ, ਥਣ ਬਹੁਤ ਸੋਹਣਾ ਕੱਢਦੀ ਆ ਮੈਂ ਯਾਰ।
ਠੀਕ ਆ, ਬਣੀ ਬੁਣੀ ਵੀਰੇ ਹਜੇ?
ਨਹੀਂ ਵੀਰੇ ਬਣੀ ਨਹੀਂ ਕੀ, ਬਾਕੀ ਪੁੱਛ ਦਿਆਂਗੇ ਆਪਾਂ।
ਠੀਕ ਆ ਬਾਈ, ਓਕੇ। ਤੇਤੀ ਹਜ਼ਾਰ ਚ ਮਾਨਤਾਨ ਹੋ ਜੂ ਜਾਂਦਾ ਹੈ।
ਹਾਂ ਵੀਰੇ ਕਰ ਦਿਆਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਤਿੰਨ ਨੰਬਰ ਤੇ ਮੈਂ ਸੀਗੇ ਬਣਦੇ ਵੀਰੇ।
ਅੱਛਾ, ਗਾਂ ਜਿਹੜੀ ਕ੍ਰਾਸ ਵੀਰੇ?
ਗਾਂ ਥੱਲੇ ਵੀਰੇ ਉੱਥੇ ਸੀਗਾ ਗਿਆਰਾਂ ਕਿਲੋ ਦੁੱਧ, ਤੇ ਆਪਾਂ ਕੱਲ ਲਈ ਆ, ਤੇ ਆਪਣੇ ਕੋਲੇ ਨੇ ਯਾਨੀ ਕਿ ਨੌ ਕਿਲੋ ਦੁੱਧ ਕੱਢਿਆ ਵੀਰੇ ਗਾਂ ਨੇ।
ਓਕੇ, ਠੀਕ ਆ। ਠੀਕ ਆ। ਚਵਾਈ ਕਿਵੇਂ ਆ ਵੀਰੇ?
ਚਵਾਈ ਵੀਰੇ ਇੱਕ ਨੰਬਰ ਆ।
ਚਾਰੇ ਥਣਾਂ ਦੀ ਵੀਰੇ?
ਚਾਰੇ ਥਾਣੇ ਇੱਕ ਥਾਣ ਚੋਂ ਵੀਰੇ ਸ਼ਰਲਾ ਮਾਰਦੀ ਇਹ।
ਠੀਕ ਆ। ਕਿਹੜੇ ਚੋਂ ਵੀਰੇ?
ਔਰਲੇ ਚੋਂ ਵੀਰੇ, ਬੈਣੀ ਵਾਲੇ ਚੋਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਤੇ ਬਣੀ ਬੁਣੀ ਕੋਈ ਵੀਰੇ?
ਨਹੀਂ ਵੀਰੇ ਪੁੱਛਿਆ ਨਹੀਂ ਯਾਰ, ਮੈਂ ਪੁੱਛ ਦੂੰਗਾ ਯਾਰ।
ਤੇ ਵੱਡੀ ਵੱਡੀ ਬਹੁਤ ਆ ਹਨਾ।
ਹਾਂਜੀ ਵੀਰੇ।
ਰੇਟ ਵੀਰੇ?
ਰੇਟ ਆਪਾਂ ਅਠਾਰਾਂ ਹਜ਼ਾਰ ਦੀ ਬੈਠ ਦੇ ਦਿਆਂਗੇ ਵੀਰੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਕੱਦ ਕੁੱਦ ਬਹੁਤ ਆ ਕਰਮ ਵਾਲੀ ਦਾ, ਦੁੱਧ ਤਾਜੀ ਨੇ ਚੰਗਾ ਦਿੱਤਾ ਹੋਊਗਾ ਬਾਈ ਇਹਨੇ।
ਹਾਂਜੀ ਵੀਰੇ।
ਸੂਈ ਦਾ ਕੋਈ ਪਤਾ ਬਈ ਬੱਚੇ ਬਾਈ ਇਹਦਾ?
ਕਿਵੇਂ ਵੀਰੇ?
ਸੂਈ ਦਾ, ਸੂਈ ਦਾ?
ਨਹੀਂ ਵੀਰੇ, ਮੈਂ ਸਾਰਾ ਪੁੱਛ ਦੂੰਗਾ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ ਹੈ, ਠੀਕ ਆ। ਲੈ ਮਿੱਤਰੋ, ਸਾਰੀ ਡਿਟੇਲ ਜਿਹੜੀ ਉਹ ਵੀਰਾ ਲੈ ਦੂਗਾ ਤੁਹਾਨੂੰ। ਹੁਣ ਦੁੱਧ ਇਹਦੇ ਥੱਲੇ ਨੌ ਕਿਲੋ ਆ ਹੁਣ।
ਚਾਰੂ ਬਥੇਰੀ ਆ ਵੀਰੇ, ਬੈਠ ਨੇ ਦੁੱਧ ਬਥੇਰਾ ਦੇ ਦੇਣਾ।
ਹੂੰ ਹੂੰ ਖਾਣ ਪੀਣ ਨੂੰ ਖੁੱਲੀ ਆ ਨਾ।
ਹਾਂਜੀ ਵੀਰੇ।
ਹੂੰ ਲੈ ਠੀਕ ਆ, ਠੰਡੀ ਠੰਡੀ ਆ ਹਨਾ।
ਲੈ ਵੀਰੇ,
ਹੂੰ ਠੀਕ ਆ ਬਾਈ, ਓਕੇ।
ਆਹ ਥਣ ਚੋਂ ਮਾਰਦੀ ਆ ਵੀਰੇ ਸ਼ਰਲਾ।
ਮਾੜਾ ਜਿਹਾ ਵਿਖਾ ਦੇ ਨੇੜੇ ਕਰਕੇ।
ਚਵਾਈ ਫਿਰ ਐ ਨਹੀਂ ਬਾਲ।
ਦੁੱਧ ਪੂਰਾ
ਹਾਂ ਵੀਰੇ, ਅੱਧਾ ਮੰਨ ਕੇ ਕੋਈ ਆ ਜੇ ਦੁੱਧ ਤਕਰੀਬਨ ਪੂਰੀ ਹੀ ਚਵਾਈ ਕਰਾਉਣੀ।
ਮੈਂ ਤਾਂ ਤਿਲ ਮੰਨ ਕੇ ਰੱਖ ਦੂ ਯਾਰ।
ਹਾਂ ਵੀਰੇ, ਤਿਲ ਮੰਨ ਕੇ ਦੇਵਾਂਗੇ।
ਹਾਂ ਵੀ ਤਿੰਨਾਂ ਥਣਾਂ ਦੀ ਕੁਆਲਿਟੀ ਓਕੇ ਆ।
ਹਾਂਜੀ।
ਠੀਕ ਆ ਵੀਰੇ। ਅੱਛਾ, ਨੰਬਰ ਚੁਰਾਨਵੇਂ ਛੇ ਸੌ ਤੇਤੀ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਬਾਈ ਦਾ ਫੋਨ ਨੰਬਰ ਆ।
ਉੱਨੀ ਨੌ ਸੌ ਸੱਤਰ ਵੀਰੇ।
ਚਾਰ ਜਾਨਵਰ, ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ ਲੱਗਦਾ ਵਾ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਵਾ। ਜਿਹੜੇ ਭਰਾ ਨੂੰ ਇਹ ਜਾਨਵਰ ਫਿੱਟ ਆ, ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।